ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Multi Learn Academy ਦੇ ਵਿੱਚ। ਅੱਜ ਅਸੀਂ ਪੰਜਾਬ ਦੇ ਇਤਿਹਾਸ ਦੇ ਬਾਰੇ ਜਿਹੜੇ ਉਹ ਫਾਰਸੀ ਸੋਮੇ ਸੀ, ਉਹਨਾਂ ਦੇ ਬਾਰੇ ਪੜ੍ਹਾਂਗੇ। ਪਿਛਲੀ ਵੀਡੀਓ ਵਿੱਚ ਤੁਹਾਨੂੰ ਪਤਾ ਹੀ ਹੈ, ਆਪਾਂ ਸੋਮਿਆਂ ਦੀਆਂ ਕਿਸਮਾਂ ਅਤੇ ਸਿੱਖਾਂ ਦਾ ਜਿਹੜਾ ਧਾਰਮਿਕ ਸਾਹਿਤ ਸੀਗਾ, ਉਹਦੇ ਬਾਰੇ ਪੜ੍ਹਿਆ ਸੀਗਾ। ਜਿਹਨੇ ਮੈਂ ਪਹਿਲਾਂ ਪਾਰਟ ਵਨ ਨਹੀਂ ਦੇਖਿਆ, ਉਹ ਜ਼ਰੂਰ ਦੇਖ ਲਿਓ ਪਲੀਜ਼। ਅੱਜ ਆਪਾਂ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਮੱਧਕਾਲੀਨ ਪੰਜਾਬ ਦੇ ਇਤਿਹਾਸ ਦੇ ਫਾਰਸੀ ਸੋਮਿਆਂ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਆਪਾਂ ਪੜ੍ਹਾਂਗੇ ਤੁਜ਼ਕੇ ਬਾਬਰੀ। ਤੁਜ਼ਕੇ ਬਾਬਰੀ ਸੀ ਜਿਹੜੀ, ਤੁਜ਼ਕੇ ਬਾਬਰੀ ਨੂੰ ਬਾਬਰਨਾਮਾ ਵੀ ਕਿਹਾ ਜਾਂਦਾ ਹੈ। ਜਿਹੜੀ ਇਹ ਸੀਗੀ ਤੁਜ਼ਕੇ ਬਾਬਰੀ, ਇਹ ਕਿਹਨੇ ਆਤਮ ਕਥਾ ਸੀਗੀ? ਇਹ ਬਾਬਰ ਦੀ ਆਤਮ ਕਥਾ ਸੀਗੀ। ਇਹ ਬਾਬਰ ਨੇ ਤੁਰਕੀ ਭਾਸ਼ਾ ਵਿੱਚ ਰਚੀ ਸੀਗੀ। ਇਹਨੂੰ ਬਾਬਰਨਾਮਾ ਵੀ ਕਿਹਾ ਜਾਂਦਾ ਤੁਜ਼ਕੇ ਬਾਬਰੀ ਨੂੰ। ਬਾਅਦ ਵਿੱਚ ਇਹਦਾ ਜਿਹੜਾ ਮੁਗਲ ਬਾਦਸ਼ਾਹ ਅਕਬਰ ਦੇ ਸਮੇਂ ਵਿੱਚ ਇਹਦਾ ਅਨੁਵਾਦ ਸੀਗਾ ਜਿਹੜਾ, ਉਹ ਕਾਹਦੇ ਵਿੱਚ ਕਰਤਾ ਸੀ? ਪਹਿਲਾਂ ਇਹ ਬਾਬਰ ਨੇ ਰਚੀ ਸੀ, ਉਦੋਂ ਤੁਜ਼ਕੇ ਤੁਰਕੀ ਭਾਸ਼ਾ ਵਿੱਚ ਰਚੀ ਸੀਗੀ। ਬਾਬਰ ਨੇ ਇਸ ਨੂੰ ਤੁਰਕੀ ਭਾਸ਼ਾ ਵਿੱਚ ਰਚਿਆ ਸੀਗਾ। ਉਸ ਤੋਂ ਬਾਅਦ ਮੁਗਲਾਂ ਦੇ ਮੁਗਲ ਬਾਦਸ਼ਾਹ ਅਕਬਰ ਦਾ ਸਮਾਂ ਆਇਆ ਸੀ ਜਦੋਂ, ਉਸ ਟਾਈਮ ਇਸ ਤੁਜ਼ਕੇ ਬਾਬਰੀ ਦਾ ਅਨੁਵਾਦ ਸੀਗਾ ਜਿਹੜਾ, ਉਹਦੇ ਕਾਹਦੇ ਵਿੱਚ ਕਰਤਾ ਸੀਗਾ? ਫਾਰਸੀ ਭਾਸ਼ਾ ਵਿੱਚ ਅਨੁਵਾਦ ਕਰਤਾ ਸੀਗਾ। ਫਿਰ ਇਸ ਨੂੰ ਫਾਰਸੀ ਭਾਸ਼ਾ ਵਿੱਚ ਲਿਖਿਆ ਗਿਆ ਸੀਗਾ। ਇਸ ਪੁਸਤਕ ਰਾਹੀਂ ਆਪਾਂ ਨੂੰ ਜਿਹੜੀ ਹੈਗੀ ਉਸ ਸਮੇਂ ਬਾਬਰ ਦੇ ਸਮੇਂ ਪੰਜਾਬ ਉੱਤੇ ਕੀਤੇ ਹਮਲਿਆਂ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ। ਸੋਲ੍ਹਵੀਂ ਸਦੀ ਵਿੱਚ ਉਦੋਂ ਰਾਜਨੀਤਿਕ, ਧਾਰਮਿਕ, ਸਮਾਜਿਕ ਜੋ ਹਾਲਾਤ ਸੀਗੇ, ਉਹਨਾਂ ਬਾਰੇ ਸਾਨੂੰ ਇਸ ਦੀ ਤੁਜ਼ਕੇ ਬਾਬਰੀ ਪੁਸਤਕ ਵਿੱਚੋਂ ਆਪਾਂ ਨੂੰ ਜਾਣਕਾਰੀ ਮਿਲਦੀ ਹੈ ਉਸ ਟਾਈਮ ਦੇ। ਇਹ ਬਹੁਤ ਮਸ਼ਹੂਰ ਹੈਗੀ ਹੈ ਤੁਜ਼ਕੇ ਬਾਬਰੀ। ਇਹ ਕਈ ਵਾਰ ਇਹਨਾਂ ਐਮ ਸੀ ਕਿਊ ਵਿੱਚ ਵੀ ਇਹ ਤੋਂ ਇਹ 'ਚੋਂ ਕੁਐਸਚਨ ਪੁੱਛ ਲਿਆ ਜਾਂਦਾ, ਤੁਜ਼ਕੇ ਬਾਬਰੀ ਕਿਸ ਦੀ ਰਚੀ ਗਈ ਹੈ, ਕਿਸ ਨੇ ਰਚਨਾ ਕੀਤੀ ਸੀ ਇਸ ਦੀ, ਜਾਂ ਇਸ ਦਾ ਨਾਮ ਪੁੱਛ ਲਿਆ ਜਾਂਦਾ ਤੁਜ਼ਕੇ ਬਾਬਰੀ ਦਾ ਹੋਰ ਕੀ ਨਾਮ ਦਿੱਤਾ ਗਿਆ ਇਹਨੂੰ? ਇਹਨੂੰ ਬਾਬਰਨਾਮਾ ਦਿੱਤਾ ਗਿਆ ਹੈ। ਫਾਰਸੀ ਭਾਸ਼ਾ ਵਿੱਚ ਇਹਦਾ ਬਾਅਦ ਵਿੱਚ ਅਨੁਵਾਦ ਕੀਤਾ ਸੀਗਾ, ਮੁਗਲ ਬਾਦਸ਼ਾਹ ਅਕਬਰ ਦੇ ਸਮੇਂ ਵਿੱਚ ਕਰਤਾ ਸੀਗਾ ਫਾਰਸੀ ਭਾਸ਼ਾ ਵਿੱਚ ਅਨੁਵਾਦ ਇਸਦਾ।
ਇਹਨਾਂ ਪੁਸਤਕਾਂ ਵਿੱਚੋਂ ਕਈ ਵਾਰ ਪੰਜਾਬ ਦੀ ਹਿਸਟਰੀ ਵਿੱਚੋਂ ਇੱਕ ਦੋ ਕੁਐਸਚਨ ਜੋ ਜ਼ਰੂਰ ਆਉਂਦੇ ਹਨ, ਉਹਨਾਂ ਵਿੱਚੋਂ ਇਹਨਾਂ ਵਿੱਚੋਂ ਹੀ, ਸੋਮਿਆਂ ਵਿੱਚੋਂ ਹੀ ਇੱਕ ਅੱਧਾ ਕੁਐਸਚਨ ਪੁੱਛ ਲਿਆ ਜਾਂਦਾ। ਸੈਕਿੰਡ ਆਪਾਂ ਕਰਾਂਗੇ ਆਇਨਾ ਏ ਅਕਬਰੀ। ਆਇਨਾ ਏ ਅਕਬਰੀ। ਆਇਨਾ ਏ ਅਕਬਰੀ ਜਿਹੜੀ ਇਹ ਪ੍ਰਸਿੱਧ ਪੁਸਤਕ ਸੀਗੀ, ਗ੍ਰੰਥ ਦੀ ਰਚਨਾ ਸੀਗੀ ਜਿਹੜੀ, ਇਹ ਕਿਹਨੇ ਕੀਤੀ ਸੀਗੀ? ਅਕਬਰ ਦਾ ਜਿਹੜਾ ਪ੍ਰਸਿੱਧ ਦਰਬਾਰ ਕਵੀ ਸੀਗਾ ਅਬੁਲ ਫਜ਼ਲ ਨੇ ਕੀਤੀ ਸੀ। ਆਇਨੇ ਅਕਬਰੀ ਨੂੰ ਅਕਬਰਨਾਮਾ ਵੀ ਕਿਹਾ ਜਾਂਦਾ। ਇਹਦੀ ਰਚਨਾ ਜਿਹੜੀ ਕੀਤੀ ਸੀ ਅਬੁਲ ਫਜ਼ਲ, ਅਬੁਲ ਫਜ਼ਲ ਨੇ ਕੀਤੀ ਸੀ ਇਹਦੀ ਰਚਨਾ। ਇਹਦੇ ਵਿੱਚੋਂ ਸਾਨੂੰ ਹੈ ਜਿਹੜੀ ਅਕਬਰ ਦੇ ਜਿਹੜੇ ਸਿੱਖ ਗੁਰੂਆਂ ਨਾਲ ਸੰਬੰਧ ਸੀਗੀ, ਉਹਨਾਂ ਬਾਰੇ ਪਤਾ ਚੱਲਦਾ ਹੈ ਆਇਨਾ ਏ ਅਕਬਰੀ ਦੇ ਵਿੱਚੋਂ, ਅਤੇ ਉਸ ਸਮੇਂ ਜਿਹੜੇ ਪੰਜਾਬ ਦੇ ਹਾਲਾਤ ਸੀਗੇ, ਧਾਰਮਿਕ, ਰਾਜਨੀਤਿਕ, ਆਰਥਿਕ ਕਹਿ ਲਓ, ਉਹਨਾਂ ਹਾਲਾਤਾਂ ਬਾਰੇ ਵੀ ਸਾਨੂੰ ਆਇਨਾ ਏ ਅਕਬਰੀ ਦਾ ਪਤਾ ਲੱਗਦਾ ਹੈ। ਤੀਜੀ ਕਰਾਂਗੇ ਆਪਾਂ ਤੁਜ਼ਕੇ ਜਹਾਂਗੀਰੀ। ਤੁਜ਼ਕੇ ਜਹਾਂਗੀਰੀ ਤੁਜ਼ਕੇ ਜਹਾਂਗੀਰੀ ਦੀ ਰਚਨਾ ਜਿਹੜੀ ਹੈ ਕੀਤੀ ਸੀ ਸੀਗੀ ਜਹਾਂਗੀਰ ਦੁਆਰਾ ਲਿਖੀ ਗਈ ਸੀਗੀ। ਇਹ ਜਹਾਂਗੀਰ ਦੀ ਹੀ ਆਤਮ ਕਥਾ ਸੀਗੀ। ਇਸ ਜਿਹੜੀ ਪੁਸਤਕ ਵਿੱਚ ਜਹਾਂਗੀਰ ਨੇ ਆਪਦੇ ਸਿਰ ਕਿਹਾ ਸੀਗਾ ਵੀ ਇਹ ਜਿਹੜੀ ਗੁਰੂ ਅਰਜਨ ਦੇਵ ਦੀ ਸ਼ਹੀਦੀ ਸੰਬੰਧੀ ਜ਼ਿੰਮੇਵਾਰੀ ਉਹਨੇ ਆਪਣੇ ਸਿਰ ਲਈ ਸੀਗੀ। ਇਸ ਵਿੱਚ ਉਹਨੇ ਇਹ ਸਪਸ਼ਟ ਕੀਤਾ ਗਿਆ। ਨੈਕਸਟ ਕਰਾਂਗੇ ਆਪਾਂ ਦਬਿਸਤਾਨ ਏ ਮਜ਼ਾਹਿਬ। ਦਬਿਸਤਾਨ ਏ ਮੁਜਾਹਿਬ। ਇਸ ਪੁਸਤਕ ਦਾ ਜਿਹੜਾ ਲੇਖਕ ਸੀਗਾ, ਰਚਨਾ ਕੀਤੀ ਸੀ ਜਿਹਨੇ, ਉਹ ਸੀਗਾ ਮੁਬੀਦ ਜ਼ੁਲਫਿਕਾਰ ਅਰਦਸਤਾਨੀ। ਮੁਰੀਦ ਜ਼ੁਲਫਿਕਾਰ ਅਰਦਿਸਤਾਨੀ।
ਜਿਹੜੀ ਇਹ ਪੁਸਤਕ ਸੀ, ਇਸ ਦੇ ਵਿੱਚ ਜਿਹੜੀ ਹੈਗੀ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਆਪਣੇ ਸੱਤਵੇਂ ਗੁਰੂ ਗੁਰੂ ਹਰਿ ਰਾਏ ਜੀ ਦੀਆਂ ਜੋ ਵੀ ਘਟਨਾਵਾਂ ਸੀਗੀਆਂ, ਉਹਨਾਂ ਦਾ ਵਰਣਨ ਕੀਤਾ ਗਿਆ। ਕਿਉਂਕਿ ਜਿਹੜਾ ਇਹਦਾ ਲੇਖਕ ਹੈ, ਇਹ ਸੀਗਾ ਉਸ ਸਮੇਂ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਿ ਰਾਏ ਜੀ ਨਾਲ ਉਹਨਾਂ ਦਾ ਸਮਕਾਲੀ ਸੀਗਾ। ਆਹ ਰਚਨਾ ਜਿਹਨੇ ਕੀਤੀ ਹੈ ਮੁਦੀਬ ਜ਼ੁਲਫਿਕਾਰ ਅਰਦਸਤਾਨੀ। ਪੰਜਵਾਂ ਕਰਾਂਗੇ ਆਪਾਂ ਖੁਲਸਤਾਨ ਖੁਲਾਸਤ ਸੌਰੀ ਖੁਲਾਸਤ ਉਤ ਤਾਰੀਖ ਤਵਾਰੀਖ ਤਵਾਰੀਖ। ਇਹ ਜਿਹੜੀ ਪੁਸਤਕ ਸੀਗੀ, ਇਸ ਦੀ ਰਚਨਾ ਸੀਗੀ ਸੋਲਾਂ ਸੌ ਛਿਆਨਵੇਂ ਈਸਵੀ ਵਿੱਚ ਕੀਤੀ ਸੀਗੀ। ਸੋਲਾਂ ਸੌ ਛਿਆਨਵੇਂ ਵਿੱਚ ਇਸ ਪੁਸਤਕ ਦੀ ਰਚਨਾ ਕੀਤੀ ਗਈ ਸੀਗੀ। ਕਿਹਨੇ ਕੀਤੀ ਸੀ ਇਹ? ਸੁਜਾਨ ਰਾਏ ਭੰਡਾਰੀ ਨੇ। ਸੁਜਾਨ ਰਾਏ ਭੰਡਾਰੀ ਨੇ ਕੀਤੀ ਸੀ। ਕਿਉਂਕਿ ਇਹ ਜਿਹੜਾ ਲੇਖਕ ਸੀਗਾ, ਇਹ ਪੰਜਾਬ ਦਾ ਰਹਿਣ ਵਾਲਾ ਸੀਗਾ ਅਤੇ ਇਸ ਵਿੱਚ ਉਸਨੇ ਪੰਜਾਬ ਦੇ ਬਾਰੇ ਬਹੁਤ ਕੁਝ ਲਿਖਿਆ ਗਾ। ਨੈਕਸਟ, ਮੁੰਤਖਬ ਉਲ ਲਬਾਬ। ਮੁੰਤਖਬ ਉਲ ਲਬਾਬ ਇਹ ਪੁਸਤਕ ਦੀ ਰਚਨਾ ਸੀਗੀ ਜਿਹੜੀ ਉਹ ਖਾਫੀ ਖਾਨ ਨੇ ਕੀਤੀ ਸੀਗੀ। ਰਚਨਾ ਸੀ ਜਿਹੜੀ ਉਹ ਖਾਫੀ ਖਾਂ ਨੇ ਕੀਤੀ ਸੀਗੀ। ਇਸ ਗ੍ਰੰਥ ਵਿੱਚੋਂ ਸਾਨੂੰ ਇਹ ਜਿਹੜੀ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਬੰਦਾ ਬਹਾਦਰ ਦੇ ਸਮੇਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਨੈਕਸਟ, ਜੰਗਨਾਮਾ। ਜੰਗਨਾਮਾ, ਇਹਦੇ ਵਿੱਚੋਂ ਕੁਐਸਚਨ ਪ੍ਰੀਵੀਅਸ ਪੇਪਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਗਾ ਆਪਾਂ ਨੂੰ ਵੀ ਜੰਗਨਾਮਾ ਦੀ ਰਚਨਾ ਕਿਸ ਨੇ ਕੀਤੀ ਸੀਗੀ ਐਮ ਸੀ ਕਿਊ ਦੇ ਵਿੱਚ। ਇਸ ਪੁਸਤਕ ਦੀ ਜਿਹੜੀ ਰਚਨਾ ਸੀ ਕਾਜੀ ਨੂਰ ਮੁਹੰਮਦ ਨੇ ਕੀਤੀ ਸੀਗੀ ਸਤਾਰਾਂ ਸੌ ਚੌਂਹਠ ਵਿੱਚ। ਅੱਠਵਾਂ ਕਰਾਂਗੇ ਉਮਦਤ ਉਤ ਤਾ ਉਮਦਤ ਉਤ ਤਵਾਰੀਖ।
ਇਸ ਗ੍ਰੰਥ ਦਾ ਲੇਖਕ ਸੀ ਇਹ ਜਿਹੜਾ ਸੋਹਣ ਲਾਲ ਸੂਰੀ ਸੀ। ਸੋਹਣ ਲਾਲ ਸੂਰੀ ਨੇ ਇਹਦੀ ਜਿਹੜੀ ਸੀਗੀ ਰਚਨਾ ਕੀਤੀ ਸੀ, ਚੌਦਾਂ ਸੌ ਉਣਾਸੀ, ਉਣਹੱਤਰ ਵਿੱਚ ਕੀਤੀ ਸੀਗੀ ਚੌਦਾਂ ਸੌ। ਇਸ ਵਿੱਚ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਪੰਜਾਬ ਦੇ ਇਤਿਹਾਸ ਦਾ ਜਾਣਕਾਰੀ ਮਿਲਦੀ ਹੈ। ਨੌਵਾਂ ਕਰਾਂਗੇ ਆਪਾਂ ਤਵਾਰੀਖ ਏ ਸਿੱਖਾਂ। ਇਸ ਗ੍ਰੰਥ ਦੀ ਜਿਹੜੀ ਰਚਨਾ ਗੀ ਉਹ ਅਠਾਰਾਂ ਸੌ ਗਿਆਰਾਂ ਵਿੱਚ ਕੀਤੀ ਗਈ ਸੀ ਈਸਵੀ ਵਿੱਚ, ਖੁਸ਼ਵੰਤ ਰਾਏ ਨੇ ਕੀਤੀ ਸੀਗੀ ਜੀ। ਇਸ ਵਿੱਚ ਜਿਹੜੀ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਅਠਾਰਾਂ ਸੌ ਗਿਆਰਾਂ ਤੱਕ ਸਿੱਖਾਂ ਦੇ ਇਤਿਹਾਸ ਬਾਰੇ ਚਾਨਣਾ ਪਾਇਆ ਗਿਆ ਇਸ ਤਵਾਰੀਖ ਏ ਸਿੱਖਾਂ ਵਿੱਚ। ਖੁਸ਼ਵੰਤ ਰਾਏ ਨੇ ਇਹਦੀ ਰਚਨਾ ਕੀਤੀ ਸੀ। ਨੈਕਸਟ ਕਰਾਂਗੇ ਆਪਾਂ ਤਵਾਰੀਖ ਏ ਪੰਜਾਬ। ਤਵਾਰੀਖ ਏ ਪੰਜਾਬ ਜਿਹੜੀ ਪੁਸਤਕ ਹੈ, ਇਹਦੀ ਰਚਨਾ ਕੀਤੀ ਸੀਗੀ ਅਠਾਰਾਂ ਸੌ ਅਠਤਾਲੀ ਵਿੱਚ ਕੀਤੀ ਸੀ ਈਸਵੀ ਵਿੱਚ ਬੂਟੇ ਸ਼ਾਹ ਨੇ। ਇਹ ਜਿਹੜੀ ਰਚਨਾ ਇਹ ਬੂਟੇ ਸ਼ਾਹ ਨੇ ਅੰਗਰੇਜ਼ਾਂ ਦੇ ਕਹਿਣ 'ਤੇ ਕੀਤੀ ਸੀਗੀ। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਅੰਤ ਤੱਕ ਇਤਿਹਾਸ ਬਾਰੇ ਦੱਸਿਆ ਗਿਆ। ਨੈਕਸਟ ਜ਼ਫਰਨਾਮਾ ਏ ਰਣਜੀਤ ਸਿੰਘ। ਜ਼ਫਰਨਾਮਾ ਏ ਰਣਜੀਤ ਸਿੰਘ ਹੈ। ਇਸ ਦੀ ਰਚਨਾ ਸੀ ਦੀਵਾਨ ਅਮਰਨਾਥ ਨੇ ਕੀਤੀ ਸੀਗੀ। ਦੀਵਾਨ ਅਮਰਨਾਥ ਨੇ। ਇਹ ਜਿਹੜਾ ਦੀਵਾਨ ਅਮਰਨਾਥ ਸੀ, ਇਹ ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਸੀ। ਬਾਰ੍ਹਵਾਂ ਕਰਾਂਗੇ ਆਪਾਂ ਚਾਰ ਬਾਗ ਏ ਪੰਜਾਬ। ਚਾਰ ਬਾਗ ਏ ਪੰਜਾਬ, ਇਸ ਪੁਸਤਕ ਦੀ ਵੀ ਰਚਨਾ ਅਠਾਰਾਂ ਸੌ ਪਚਵੰਜਾ ਈਸਵੀ ਵਿੱਚ ਗਣੇਸ਼ ਦਾਸ ਵਡੇਰਾ ਨੇ ਕੀਤੀ ਸੀਗੀ, ਅਠਾਰਾਂ ਸੌ ਪਚਵੰਜਾ ਵਿੱਚ। ਇਸ ਪੁਸਤਕ ਵਿੱਚ ਲੇਖਕ ਨੇ ਜਿਹੜਾ ਮਹਾਰਾਜਾ ਰਣਜੀਤ ਸਿੰਘ।